ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੱਟੇ ਇਨਸੈਂਟਿਵ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਜਿਹੜੇ ਵੀ ਭੈਣਾਂ ਟੂਰ ਮਣੀ ਚ ਵਾਧਾ ਕਰੋ, ਵਾਧਾ ਕਰੋ, ਵਾਧਾ ਕਰੋ। 58 ਸਾਲ ਦੀ ਏਜ ਨੂੰ 65 ਸਾਲ ਕਰੋ, 65 ਸਾਲ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਕੀ ਹੋਇਆ? ਮੋਦੀ ਮੋਇਆ, ਆ ਕੀ ਹੋਇਆ? ਮੋਦੀ ਹੋਇਆ। ਕਰੋ ਸਿਆਪਾ, ਹਾਏ ਹਾਏ। ਚੋਰ ਪਿੱਟੋ, ਹਾਏ ਹਾਏ। ਮੁੰਡਾ ਨਹੀਂ ਕਰਦਾ, ਹਾਏ ਹਾਏ। ਪੱਕੇ ਨਹੀਂ ਕਰਦਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਚੋਰ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਮੁੰਡਾ ਨਹੀਂ ਕਰਦਾ, ਹਾਏ ਹਾਏ। ਪੱਕੇ ਨਹੀਂ ਕਰਦਾ, ਹਾਏ ਹਾਏ। ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਚੋਰ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਮੁੰਡਾ ਨਹੀਂ ਕਰਦਾ, ਹਾਏ ਹਾਏ। ਪੱਕੇ ਨਹੀਂ ਕਰਦਾ, ਹਾਏ ਹਾਏ। ਦੱਬ ਕੇ ਪਿੱਟੋ।
ਗੱਲਾਂ ਸੁਣੀਆਂ ਨਾ, ਇੱਥੇ ਆਰੀ ਚੱਲੀ ਹੈ ਦਿਲ ਤੇ ਵੀ ਇਹ ਗੱਲ ਆ ਕੋਈ? ਆਹ ਸਾਨੂੰ ਸਿਰਾ ਦਿੱਤਾ 16 ਸਾਲ ਕੰਮ ਕਰਨ ਦਾ। ਇਹ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਲੱਗਿਆ ਵਾ। 58 ਸਾਲ, 60 ਸਾਲ ਤੱਕ ਸਾਰੀਆਂ ਭੈਣਾਂ ਨੇ ਪਹੁੰਚਣਾ ਵਾ। ਅੱਜ ਮੇਰੀਆਂ
ਤੁਸੀਂ ਧਰਨਾ ਲਾ ਰਹੇ ਹੋ, ਕੀ ਵਜ੍ਹਾ ਹੈ, ਕੀ ਮੰਗਾਂ ਤੁਹਾਡੀਆਂ?
ਜਿਹੜਾ ਅੱਜ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਜੀ, ਸਰਕਾਰ ਨੇ ਸਾਡੇ ਆਸ਼ਾ ਵਰਕਰ ਤੇ ਫੈਸਿਲਿਟੇਟਰ ਭੈਣਾਂ ਤੇ ਇੱਕਦਮ ਲੈਟਰ ਕੱਢ ਕੇ 58 ਸਾਲ ਦੀ ਉਹਨਾਂ ਤੇ ਕਹਾੜਾ ਚਲਾਤਾ ਵੀ ਤੁਸੀਂ ਬਸ ਸੇਵਾ ਮੁਕਤ ਹੋ ਜਾਓ, ਜੋ ਸਾਡੇ ਆਸ਼ਾ ਵਰਕਰ ਤੇ ਭੈਣਾਂ ਦੇ ਵਿੱਚ ਬਹੁਤ ਭਾਰੀ ਰੋਸ ਜਿਹੜਾ ਪਾਇਆ ਗਿਆ ਵਾ। ਇੱਕ ਸਾਡੇ ਆਸ਼ਾ ਵਰਕਰ ਕੁੜੀਆਂ ਦੇ ਸਾਰੇ ਇਨਸੈਂਟਿਵ ਕੱਟਤੇ, ਜਿਨ੍ਹਾਂ ਦਾ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ, ਉਹ ਸਾਡਾ ਗੁਜ਼ਾਰਾ ਜਿਹੜਾ ਮੁਸ਼ਕਲ ਹੋ ਗਿਆ ਵਾ। ਤੀਜਾ, ਸਾਡੇ ਆਸ਼ਾ ਫੈਸਿਲਿਟੇਟਰ ਆ, 12 ਸਾਲ ਤੋਂ ਲਗਾਤਾਰ ਆਸ਼ਾ ਫੈਸਿਲਿਟੇਟਰ ਦਾ ਕੰਮ ਕਰ ਰਹੀਆਂ ਨੇ, ਉਹਨਾਂ ਦੇ ਟੂਰ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ। 250 ਰੁਪਏ ਦੇ ਵਿੱਚ ਉਹਨਾਂ ਤੋਂ 20,000 ਦੀ ਪਾਪੂਲੇਸ਼ਨ ਦੇ ਵਿੱਚ ਕੰਮ ਚਲਾਇਆ ਜਾ ਰਿਹਾ ਵਾ। ਇਹਦੇ ਸਬੰਧ ਵਿੱਚ ਅੱਜ ਅਸੀਂ ਆਪਣਾ ਜਿਹੜਾ ਇੱਥੇ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਹਾਂ।
ਕਿੱਦਾਂ ਰੋਸ ਜ਼ਾਹਰ ਕਰ ਰਹੇ ਹੋ?
ਅੱਜ ਜਿਹੜਾ ਅਸੀਂ ਰੋਸ ਆ ਲਗਾਤਾਰ ਇੱਥੇ
ਹਾਂਜੀ।
ਜਿਹੜਾ ਅੱਜ ਸਰਕਾਰ ਦਾ ਅਸੀਂ ਪਿੱਟ ਸਿਆਪਾ ਕਰਨ ਆਏ ਆ, ਇੱਥੇ ਅਸੀਂ ਲਗਾਤਾਰ ਧਰਨਾ ਲਾ ਕੇ 2 ਘੰਟੇ ਤੋਂ ਬਾਅਦ ਅਸੀਂ ਰੋਸ ਮਾਰਚ ਕਰਨਾ ਵਾ ਔਰ ਰੋਡ ਜਾਮ ਕਰਨਾ ਵਾ ਔਰ ਚੱਕਾ ਜਾਮ ਕਰਨਾ ਜੀ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਕੀ ਹੋਇਆ? ਮੋਦੀ ਮੋਇਆ, ਆ ਕੀ ਹੋਇਆ? ਮੋਦੀ ਹੋਇਆ। ਕਰੋ ਸਿਆਪਾ, ਹਾਏ ਹਾਏ। ਚੋਰ ਪਿੱਟੋ, ਹਾਏ ਹਾਏ। ਮੁੰਡਾ ਨਹੀਂ ਕਰਦਾ, ਹਾਏ ਹਾਏ। ਪੱਕੇ ਨਹੀਂ ਕਰਦਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਚੋਰ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ।